ਵੀਰ ਜੀ ਇੱਧਰੋਂ ਪਰੇ ਹੋਣਾ ਪਊਗਾ, ਇੱਧਰੋਂ ਘੁੰਮਣਾ ਪੈਣਾ ਇਹਨਾਂ ਨੂੰ। ਦੇਖੋ ਘੁੰਮ ਜਾ ਵੀਰੇ ਥੋੜਾ ਜਿਹਾ, ਚੱਕ ਕੇ ਜਗ੍ਹਾ ਰਹਿ ਜਾਵੇ। ਹਾਂ ਜੀ ਹਾਂ, ਬਸ ਠੀਕ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਕੋਈ ਨਾ
ਉੱਤੇ ਨਹੀਂ ਚੜਨਾ। ਤੁਹਾਨੂੰ ਮੈਂ ਤਾਂ ਹੀ ਕਿਹਾ ਸੀਗਾ ਵੀ ਪੈਰ ਘੁੰਮਣੇ ਹੋਣਾ। ਕੋਈ ਨਾ ਕੋਈ ਨਾ,
ਫਿਰ ਹੱਕ ਤਾਂ ਹੈ ਨਹੀਂ ਕੋਈ ਮਗਰ ਨੂੰ ਵੀ ਵਿਚਾਰਾ ਕੀ ਕਰੇ ਹੁਣ, ਕੋਈ ਹਟਦਾ ਨਹੀਂ ਹੈਗਾ।
ਜਗ੍ਹਾ ਨਹੀਂ ਖੁੱਲੀ, ਮੈਂ ਤਾਂ ਹੀ
ਕੋਈ ਨਾ ਕੋਈ ਨਾ ਵੀਰੇ, ਕੋਈ ਗੱਲ
ਕੋਈ ਨਹੀਂ, ਕੋਈ ਨਹੀਂ।
ਉਹਦੇ ਕੋਲੇ ਸੀ ਲਫਾਫਾ।
ਉਹ ਮੇਰੇ ਮਾਲਕਾ, ਆ ਲਿਆਓ ਜੀ।
ਭਾਈ ਸਾਰੇ ਪਿੱਛੇ ਹੋ ਜਾਓ, ਮੇਰਾ ਵੀਰ ਬਣ ਕੇ ਯਾਰ, ਸਾਰੇ ਪਿੱਛੇ ਹੋ ਜਾਓ ਹੁਣ, ਸਾਰੇ ਪਿੱਛੇ ਹੋ ਜਾਓ ਮੇਰਾ ਭਾਈ ਬਣ ਕੇ ਯਾਰ।
ਪੈਸੇ ਕਿਹੜਾ ਫੜਦਾ ਸੀ? ਕੋਈ ਨਾ, ਪੈਸੇ ਇੱਥੇ ਫੜਾ ਦਿਓ।
ਧੱਕਾ ਨਾ ਮਾਰੋ ਵੀਰੇ, ਧੱਕਾ ਨਾ ਮਾਰੋ।
ਇੱਥੇ ਪਹਿਲਾਂ ਵਾਲੇ ਦੁਆਲੇ ਬੰਨਣਾ ਸੀਗਾ, ਪ੍ਰਬੰਧ ਕਰਨਾ ਸੀਗਾ ਬੰਨਣਾ। ਹਜੇ ਰੁਕ ਜਾਓ ਮਾੜਾ ਜਿਹਾ।
ਕੋਲੇ ਰੱਖ ਲਓ ਵੀਰੇ ਹੁਣ ਤਾਂ।
ਬਾਬਾ ਜੀ ਆ ਵੀ ਰੱਖ ਦਿਓ ਕੋਲ, ਆ ਰੱਖ ਦਿਓ ਯਾਰ, ਕੋਲ ਰੱਖ ਦਿਓ। ਉਹ ਮਾੜੀ ਜਿਹੀ ਨਾਲ ਲਾ ਦਿਓ। ਕੋਈ ਨਾ। ਲਿਆਓ ਜੀ ਘਿਓ ਲਿਆਓ। ਬੀਬੀਓ ਹੁਣ ਤੁਸੀਂ ਮਗਰ ਹੋ ਜਾਓ ਭਾਈ, ਮਗਰ ਹੋ ਜਾਓ ਭੈਣ ਬਣ ਕੇ। ਘਿਓ ਪਾ ਦਈਏ। ਲਿਆਓ ਜੀ ਘਿਓ ਲਿਆਓ। ਇੱਧਰ ਹੋ ਜਾ ਵੀਰੇ, ਘਿਓ ਲੈ ਲਾ, ਘਿਓ।
ਹੋਰ ਪਾਣਾ
ਹੁੰਦੇ ਨਹੀਂ ਯਾਰ। ਓਏ ਐਂ ਤਾਂ ਆਪਾਂ ਇੱਕ ਦੂਜੇ ਨੂੰ ਹੀ ਪਰੇ ਕਰੀ ਚੱਲਾਂਗੇ, ਕੰਮ ਹੀ ਕਰਨਾ। ਬਾਅਦ ਦੇ ਵਿੱਚ ਪਾ ਦਿਓ, ਬਾਅਦ ਚ ਪਾ ਦਿਓ। ਘਿਓ ਕੱਲਾ ਹੀ ਉੱਥੇ ਹੋ ਜਾਣਾ ਵਾ, ਬਾਅਦ ਚ ਕਰ ਦਿਓ। ਕਰਤੀਆਂ ਉਹਨਾਂ ਨੇ ਰੱਖਦੀਆਂ ਉੱਥੇ।